ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਇਆ ਜੀ ਪਿੰਡ ਘਰਾਚੋਂ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ। ਅੱਜ ਲੰਗਰ ਹਾਲ ਦਾ ਲੈਂਟਰ ਪੈ ਰਿਹਾ ਜੀ। ਬਹੁਤ ਸੰਗਤਾਂ ਦੂਰੋਂ ਦੂਰੋਂ ਲੈਂਟਰ ਪਾਉਣ ਆਈਆਂ ਨੇ। ਲੈ ਕਰੋ ਜੀ ਦਰਸ਼ਨ ਸੰਗਤਾਂ ਦੇ। ਗੁਰਦੁਆਰਾ ਪਾਤਸ਼ਾਹੀ ਨੌਵੀਂ, ਗੁਰੂ ਤੇਗ ਬਹਾਦਰ ਸਾਹਿਬ, ਪਿੰਡ ਘਰਾਚੋਂ, ਲੰਗਰ ਹਾਲ ਦਾ ਲੈਂਟਰ ਪੈ ਰਿਹਾ ਜੀ। ਦਰਸ਼ਨ ਕਰੋ ਸਾਧ ਸੰਗਤ ਜੀ। ਵਾਹਿਗੁਰੂ ਵਾਹਿਗੁਰੂ। ਕਰੋ ਦਰਸ਼ਨ ਸਾਧ ਸੰਗਤ ਜੀ। ਲੈਂਟਰ ਪੈ ਰਿਹਾ ਲੰਗਰ ਹਾਲ ਦਾ। ਵਾਹਿਗੁਰੂ।